ਕਿਹੜੇ ਤੋਂ ਸ਼ੁਰੂ ਕਰਕੇ ਬਾਈ?
ਕਿਹੜੇ ਮਰਜ਼ੀ ਗੱਲ ਦੋਵਾਂ ਤੋਂ ਕਰ ਲਾ।
ਚੱਲ ਜਿਵੇਂ ਖੜੇ ਆ ਬਾਈ ਐਂ ਦਿਖਾ ਦਿੰਨੇ। ਇਹ ਹੈਗਾ ਸੋਨਾਲੀਕਾ ਪੰਜਾਹ ਵਾਲਾ, ਚਾਰ ਸਿਲੰਡਰ ਆ ਨਾ ਬਾਈ ਕਿ ਤਿੰਨ ਆ? ਚਾਰ। ਟਰੈਕਟਰ ਤੇ ਰੰਗ ਰੁੰਗ ਬਾਈ ਨਾਲ ਦਾ ਸੋਨਾਲੀਕਾ ਤੇ ਟਰੈਕਟਰ ਸੋਹਣਾ, ਸੈਂਟਰ ਨਹੀਂ ਆ, ਇਹਦਾ ਗੇਅਰ ਹੈ। ਮਾਡਲ ਬਾਈ ਕਿਹੜਾ ਜਗਮੀਤ?
ਤਿੰਨ ਤਿੰਨ ਫਰੀਦਕੋਟ ਡਬਲ ਛੇ ਚਰੀ,
ਦੋ ਹਜ਼ਾਰ ਤਿੰਨ, ਨੰਬਰ ਫਰੀਦਕੋਟ, ਕਲੱਚ ਡਬਲ ਹੋਊਗਾ, ਪੀਟੀਓ ਚੱਲ ਪਿੱਛੇ ਬਾਈ ਜਾਇਆ ਨਹੀਂ ਜਾਂਦਾ, ਛੇ ਝਰੀ ਆ ਬਾਕੀ।
ਸਾਰਾ ਪੇਂਟ ਦਾ ਓਰੀਜਨਲ, ਕਿਤੋਂ ਕਲਮ ਲੱਗੀ ਹੋਇਆ, ਆਪਾਂ ਟਰੈਕਟਰ ਐਵੇਂ ਦੇ ਦਾਂਗੇ, ਮਰਗਾੜ ਵੀ ਨਾਲ ਦੇ।
ਅੱਛਾ, ਸਾਰੇ ਓਰੀਜਨਲ ਦੀ ਗਰੰਟੀ ਆ,
ਰਿਮਾਂ ਤੱਕ ਵੇਖ ਲਓ ਤੁਸੀਂ ਆਪ,
ਸਹੀ ਆ, ਓਰੀਜਨਲ ਆ ਬਾਈ, ਬਿਲਕੁਲ ਕੋਈ ਸ਼ੱਕ ਨਹੀਂ, ਓਰੀਜਨਲ ਆ ਟਰੈਕਟਰ।
ਟਰੈਕਟਰ ਬੰਦਾ ਵਾਹ ਕੇ ਲਿਜਾ ਸਕਦਾ ਆਪਣੇ ਤੋਂ, ਇੰਨੀ ਗਰੰਟੀ।
ਅੱਛਾ, ਮਤਲਬ ਵੀ ਇੰਜਨ ਉਂਜਨ ਸਹੀ ਆ,
ਸਹੀ ਹੈ ਬਾਈ, ਜਿੰਨਾ ਮਰਜ਼ੀ ਆਪਾਂ ਚੀਜ਼ ਚੰਗੀ ਲਿਆਂਦੀ ਵੀ ਤਾਰਾ ਵੇਖ ਰਹੇ ਟਾਇਰ ਤਾਂ ਵੇਖ ਤੇਰੇ ਸਾਹਮਣੇ।
ਟਾਇਰ ਜ਼ਰੂਰ ਪੈਣ ਵਾਲੇ ਹਨਾ। ਉਹੋ ਜਿਹਾ ਰੇਟ ਕਰ ਲਗੇ ਦੱਸ ਕਿਵੇਂ ਕਰਕੇ ਮੇਰੇ ਵੇਚਣਾ ਆਪਾਂ, ਰੱਖ ਠੱਲਣਾ ਨਹੀਂ ਇਹਨੂੰ, ਵੇਚਣਾ, ਰੇਟ ਕਰ ਕੀ ਕਰਨਾ।
ਹਾਂ, ਰੇਟ ਰੇਟ ਕਰਨ ਨੂੰ ਮੁੱਲ ਜੋ ਮਰਜ਼ੀ ਕਰਾ ਲਾ, ਇੱਕ ਅੱਸੀ ਦਾ ਦੇ ਦਾਂਗੇ।
ਚਾਰ ਮਾਡਲ ਇੱਕ ਲੱਖ ਅੱਸੀ ਹਜ਼ਾਰ ਦਾ। ਹੋਰ ਕੱਢ ਦੇ ਵੀਡੀਓ ਚ ਗੁੰਜਾਇਸ਼, ਸੌਖਾ ਸੌਖਾ ਵਿਕ ਜੂਗਾ।
ਉਹ ਮਾੜਾ ਮੋਟਾ ਮੌਕੇ ਤੇ ਕਰ ਦਾਂਗੇ, ਉਹ ਖਰਚਾ ਪਾਣੀ ਕੱਢ ਦਾਂਗੇ।
ਤੇਰਾ ਹੀ ਨੰਬਰ ਦੇਣਾ, ਆਪੇ ਵੇਚ ਲਈ। ਕਿੰਨੇ ਦਾ ਦੇ ਦੇਣਾ ਦੱਸ?
ਪਝੱਤਰ ਦਾ ਦੇ ਦਾਂਗੇ।
ਹਾਂ ਭੇਜੇ।
ਆ ਜਦੋਂ ਕੋਈ ਆਊਗਾ ਕੋਈ ਮੌਕੇ ਤੇ ਹੋਰ ਕਰਾਂਗੇ ਬਾਈ। ਬਸ ਮਾਨਤਾ ਨਹੀਂ, ਤੇਲ ਪਾਣੀ ਹੋਗਾ ਯਾਰ, ਆਪਾਂ ਤਾਂ ਖਿੱਚ ਕੇ ਗਿਆ ਤਾਂ।
ਅੱਛਾ, ਬਾਕੀ ਬਾਈ ਥੋੜਾ ਬਹੁਤਾ ਤੁਸੀਂ ਆਪ ਕਰ ਲਿਓ।
ਹਾਂ, ਬੈਟਰੀ ਸੈਲਫ ਸਟਾਰਟ, ਨਵੀਂ ਬੈਟਰੀ,
ਚਾਰ ਮਾਡਲ ਇੱਕ ਲੱਖ ਪਝੱਤਰ ਹਜ਼ਾਰ ਰੁਪਈਆ ਰੇਟ ਹੈ।
ਪੱਟੀ ਡੰਡਾ ਛਤਰੀ ਨਾਲ।
ਸੱਤਰ ਹੀ ਮੰਨੋ ਬਾਈ, ਸਾਨੂੰ ਵੀ ਕੋਈ ਨਾ ਕੁਝ ਤੋੜਨਾ ਹੀ ਪੈਂਦਾ, ਐਂ ਤਾਂ ਕੋਈ ਮੰਨਦਾ ਨਹੀਂ। ਇੱਕ ਲੱਖ ਸੱਤਰ ਹਜ਼ਾਰ ਮੰਨੋ। ਤੇ ਇਹਦੀ ਗੱਲ ਕਰੀਏ ਬਾਈ, ਆਹ ਹੋਰ ਆ ਇੱਕ,
ਇਹ ਦੋ ਹਜ਼ਾਰ ਦੋ ਮਾਡਲ, ਮੁਕਤਸਰ ਦਾ ਨੰਬਰ ਹੈ। ਇਹ ਵੀ ਰੀਜਨਲ ਸਾਰਾ, ਰਿਮਾਂ ਤੱਕ ਵੇਖ ਲਓ।
ਇਹ ਇਹ ਵੀ ਓਰੀਜਨਲ ਆ।
ਅਗਲੇ ਟਾਇਰ ਨਵੇਂ, ਬੈਟਰੀ ਇਹਦੀ ਨਵੀਂ ਹੈ,
ਅਗਲੇ ਟਾਇਰ ਵਿਖਾ ਦਈਏ ਨਵੇਂ, ਪਿਛਲੇ ਟਾਇਰ ਥੋੜੇ ਜਿਹੇ ਉਹਦੇ ਨਾਲੋਂ ਜ਼ਿਆਦੇ, ਥੋੜ੍ਹੇ ਥੋੜ੍ਹੇ ਜਿਹੇ।
ਪੱਟੀ ਡੰਡਾ ਛਤਰੀ ਨਾਲ।
ਤੇ ਇਹ ਦੂਜਾ ਇੱਕੀ ਚਰੀ ਵਾਲਾ, ਇਹ ਵੀ ਪੰਜ ਸੌ ਚਾਲੀ, ਦੋਨੇ ਪੰਜ ਸੌ ਚਾਲੀ ਚੱਕਰ ਆ।
ਨਹੀਂ, ਛੇ ਚਰੀ ਹੈ
ਇਹਦੇ ਪੈਸੇ ਦੱਸ ਜਗਮੀਤ।
ਇਹ। ਬਸ ਮਾਨਤਾ ਨਹੀਂ, ਉਹਦੇ ਬਰਾਬਰ ਹੀ ਆ, ਮਾਨਤਾ ਨਹੀਂ ਹੈ ਬਸ।
ਇਹ ਥੋੜਾ ਜਿਹਾ ਰੰਗ ਘੱਟ ਆ।
ਪਰ ਰੰਗ ਕਰਦੇ ਨੇ, ਟਾਇਰ ਵੀ ਨਵੇਂ ਨੇ, ਖਾਸੀਅਤ ਇਹਦੇ ਨਵੇਂ ਤੇ ਪੈ ਜੀ ਬਈ ਜਾਂਦੇ ਤੇ ਪੈ ਜੀ। ਇੱਕ ਗੱਲ ਆ, ਟਰੈਕਟਰ ਦੀ ਗਰੰਟੀ ਆਪਣੀ, ਪੰਜੀ ਨਹੀਂ ਲੱਗਦੀ।
ਚੱਲ ਐਂ ਕਰੀਏ, ਹੁਣ ਕਹਿ ਦਿੱਤਾ ਥੋੜਾ,
ਟਰੈਕਟਰ ਤੇ ਪਾਣੀ ਦਾ ਗਲਾਸ ਭਰ ਕੇ ਦੇ ਡੁੱਲਾ ਨਹੀਂ ਦਿੰਦਾ।
ਪਾਣੀ ਦਾ ਗਲਾਸ ਭਰ ਕੇ ਡੁੱਲਣ ਨਹੀਂ ਦਿੰਦਾ। ਰੇਟ ਦੀ ਗੱਲ ਮਾੜੀ ਜੀ ਕਰ ਤੂੰ ਭਰਾ ਬਣ ਕੇ, ਲੱਗ ਆਖੇ ਕੀ ਕਰਕੇ ਦੱਸ।
ਚੀਜ਼ ਦਾ ਮੁੱਲ ਹੁੰਦਾ ਬਾਈ। ਬਸ ਲਾਸਟ ਸੱਤਰ ਦਾ ਹੀ ਦੇਣਾ ਵਾ,
ਅਸੀਂ ਉਹਦੇ ਚੋਂ ਪੰਜ ਘਟਾਇਆ ਤੇ ਇਹਦੇ ਚੋਂ ਪੰਜ ਦਾ ਹੱਕ ਹੀ ਆ, ਜ਼ਿਆਦਾ ਨਹੀਂ ਦਾ।
ਨਹੀਂ ਧੱਕਾ ਆ ਜਾਂਦਾ ਫਿਰ ਹਨਾ। ਚੀਜ਼ ਵੀ ਚੰਗੀ ਆ, ਪਰ ਬੈਟਰੀਆਂ ਵੀ ਨਵੀਆਂ, ਚੀਜ਼ ਉਹ ਟਾਇਰ ਵੀ ਨਵੇਂ ਆ, ਸੱਤ ਅੱਠ ਹਜ਼ਾਰ ਦੇ ਟਾਇਰ ਹੀ ਨਵੇਂ ਅਗਲੇ ਟਾਇਰ।
ਚੱਲ ਬਾਈ ਪੰਜ ਘਟਾਵਾਂਗੇ, ਸਾਡੀ ਵੀ ਆਦਤ ਆ। ਬਾਕੀ ਤੁਸੀਂ ਫੋਨ ਨੰਬਰ ਦੇਵਾਂਗੇ। ਇੱਕ ਲੱਖ ਸੱਤਰ ਤੇ ਇੱਕ ਲੱਖ ਪੈਂਹਠ ਹਜ਼ਾਰ ਦੋ ਸੋਨਾਲੀਕਾ। ਜਗਮੀਤ ਅੱਗੇ
ਨੱਬੇ ਚਾਰ ਗਿਆਰਾਂ ਬਾਈ ਤਿੰਨ ਛੱਤੀ।
ਨੱਬੇ ਚਾਰ ਸੌ ਗਿਆਰਾਂ ਬਾਈ ਤਿੰਨ ਸੌ ਛੱਤੀ, ਪਿੰਡ ਘਾਂਗਾ, ਮੁਕਤਸਰ ਸਾਹਿਬ ਤੋਂ ਜਲਾਲਾਬਾਦ ਰੋਡ ਤੇ।
ਹਾਂ,
ਇਹ ਨੰਬਰ ਤੇ ਗੱਲ ਕਰ ਲਿਓ, ਫੋਟੋ ਮੰਗਾਉਣੀ ਜਾਂ ਕੋਈ ਪੰਜ ਘਟੇ ਦਸ ਘਟੇ ਤੁਸੀਂ ਗੱਲਬਾਤ ਕਰ ਲਿਓ। ਪੰਜ ਟਰੈਕਟਰ ਬਾਈ ਕੋਲੇ ਹੈਗੇ ਆ। ਤੇ ਤਰੀਕ ਅੱਜ ਹੋਊਗੀ ਕਿੰਨੀ ਹੋ ਗਈ ਬਾਈ?
ਅੱਜ ਹੋ ਗਈ ਬਾਰਾਂ।
ਬਾਰਾਂ ਜਨਵਰੀ ਦੋ ਹਜ਼ਾਰ ਪੱਚੀ। ਚਲੋ ਚੱਲ ਗਏ ਫਿਰ ਬਸ।
ਲਓ ਬਾਈ, ਸੋਨਾਲੀਕਾ ਪੰਜਾਹ, ਦੋ ਹਜ਼ਾਰ ਛੇ ਮਾਡਲ। ਕਰਦੇ ਬੰਦ, ਬੰਦ ਕਰੀ ਕਰ ਕਰੋ ਬਾਈ ਚੈੱਕ ਪ੍ਰੈਸ਼ਰ।
ਛੇ ਮਾਡਲ ਆ ਬਈ।
ਟਾਇਰ ਇਹਦੇ ਨਵੇਂ ਆ ਬਾਈ, ਵੀ ਕੇ ਟੀ ਦੇ ਚੌਦਾਂ ਵਾਲੇ।
ਚੌਦਾਂ ਵਾਲੇ ਬਈ।
ਸਹੀ ਆ। ਨੰਬਰ ਹੋਊਗਾ ਪੰਜਾਬ ਪੀ ਵੀ ਸਤਵੰਜਾ।
ਹਾਂ।
ਕਿੱਥੋਂ ਦਾ ਹੈ ਪਤਾ ਕੋਈ?
ਇਹ ਯਾਰ ਇਧਰ ਬਾਰੇ ਕਰਨੀ, ਇਹ ਦੂਜਾ ਕੀ ਇਹ ਮਾਨਸਾ ਤੋਂ ਪਰੇ ਖਣੀ ਕਿੱਧਰ ਦਾ ਯਾਰ, ਉਧਰ ਦਾ ਨੰਬਰ ਹੈ।
ਅੱਛਾ, ਮਗਾੜ ਬਾਈ ਥੋੜੇ ਜਿਹਾ ਹੈਗੇ ਆ। ਕਿਵੇਂ ਲੰਡਾ ਜਿਹਾ ਕਰ ਰੱਖਿਆ ਇਹਦੀ ਛਤਰੀ ਛੁਤਰੀ?
ਛਤਰੀ ਛੁਤਰੀ ਲਾਈ ਸੀਗੀ ਕਿਰਾ ਜੇ।
ਅੱਛਾ, ਸ਼ੋਏ ਦੀ ਅੰਦਰ ਪਈ ਹੈ।
ਲਾਉਣ ਵਾਲੀ ਪਈ ਹੁਣ। ਹਾਂ, ਸ਼ੋ ਅੰਦਰ ਸ਼ੋ ਸਾਫ ਪਈ ਹੈ ਜਮਾ, ਸ਼ੋ ਸ਼ੋ ਦਾ ਕੋਈ ਹੋ ਗਿਆ।
ਠੀਕ ਆ, ਸ਼ੋ ਸਾਫ ਆ। ਪੰਜਾਬ ਨੰਬਰ ਬਾਈ, ਛੇ ਮਾਡਲ। ਤੇ ਦੱਸ ਬਾਈ ਫਿਰ ਹੁਣ ਰੇਟ ਦੀ ਗੱਲ ਕਰੀਏ, ਕਿੰਨੇ ਪੈਸਿਆਂ ਦਾ ਦੇਈਏ?
ਰੇਟ ਬਾਈ ਇੱਕੋ ਕਰਨਾ ਜਿਹੜਾ ਆਪਾਂ ਲੈਣ ਦੇਣ ਵਾਲਾ, ਦੋ ਲੱਖ ਪੰਦਰਾਂ ਹਜ਼ਾਰ ਰੁਪਈਆ।
ਸਹੀ ਕਰਕੇ ਨਾ ਵੀਡੀਓ 'ਚ ਸਹੀ ਕਰਕੇ ਵੇਚਣਾ ਜਿੰਨੇ ਲੈਣੇ ਉਹ ਕਰ ਦਈਏ, ਜਿਹੜਾ ਕੋਈ ਫੋਨ ਵੀ ਆਵੇ, ਕੋਈ ਲੈ ਵੀ ਜਾਵੇ ਕਰਦੇ।
ਕੀਤਾ। ਵੇਚਣ ਵਾਲਾ ਆਪਾਂ ਤਾਂ ਹੁਣ ਇੰਨਾ ਕੀ ਹੁਣ ਹੁਣ ਬਸ ਤੂੰ ਆਹੀ ਕਰ ਲੈ ਫਿਰ ਦਸ ਕੁ।
ਥੋੜੀ ਜਿਹੀ ਹਾਲਤ ਵੀ ਇਹ ਆ।
ਹੂੰ
ਨਹੀਂ, ਦੋ ਲੱਖ ਤੋਂ ਥੋੜਾ ਜਿਹਾ ਘਟਾ ਲਈਏ, ਦਸ ਹਜ਼ਾਰ ਘਟਾ ਲਈਏ ਕੁਝ ਨਹੀਂ,
ਨਹੀਂ ਘਟਾਉਣਾ ਨਹੀਂਗਾ ਯਾਰ ਆਪਾਂ, ਨਹੀਂ ਨਹੀਂ ਘਟਾਉਣਾ ਨਹੀਂਗਾ, ਦਸ ਤੋਂ ਘਟਾਉਣਾ, ਦੋ ਤੋਂ ਨਹੀਂ ਘਟਾਉਣਾ, ਦੋ ਤੋਂ ਨਹੀਂ ਜਮਾ ਹੀ ਨਹੀਂ ਘਟਣਾ।
ਦੋ ਤੋਂ ਨਹੀਂ ਘਟਦਾ। ਲਾਸਟ ਫਿਰ ਦੋ ਲੱਖ ਹੀ ਆ।
ਹਾਂ, ਲਾਸਟ ਦੋ ਲੱਖ, ਆਪਾਂ ਦੋ ਲੱਖ ਦਾ ਦੇਣਾ।
ਦੋ ਲੱਖ ਕਹਿੰਦਾ ਬਾਈ। ਬਾਕੀ ਤੇ ਬਾਕੀ ਤੁਸੀਂ ਫੋਨ ਲਾ ਕੇ ਪੁੱਛ ਲਿਓ ਬਾਈ, ਕੋਈ ਹੋਰ ਗੁੰਜਾਇਸ਼ ਹੋਈ ਤਾਂ ਬਾਈ ਨੂੰ। ਛੇ ਮਾਡਲ ਆ। ਮਣੀ, ਕਿੰਨਾ ਫੋਨ ਨੰਬਰ ਤੇਰਾ ਬਾਈ?
ਤਿਹੱਤਰ ਜ਼ੀਰੋ ਛਿਹੱਤਰ ਸਤਾਰਾਂ ਇੱਕ ਸੌ ਸਤਾਰਾਂ,
ਤਿਹੱਤਰ ਜ਼ੀਰੋ ਛਿਹੱਤਰ ਸਤਾਰਾਂ ਇੱਕ ਸੌ ਸਤਾਰਾਂ।
ਸਤਾਰਾਂ ਇੱਕ ਸੌ ਸਤਾਰਾਂ,
ਪਿੰਡ ਹੈਗਾ ਇਹ ਜੰਡ ਵਾਲਾ, ਜੰਡ ਵਾਲਾ ਪਿੰਡ ਹੈ, ਮੁਕਤਸਰ ਤੋਂ ਜਲਾਲਾਬਾਦ ਰੋਡ ਤੇ ਹੀ ਹੈ ਬਾਈ।
ਜੰਡ ਵਾਲਾ।
ਬਾਕੀ ਫੋਨ ਲਾ ਲਿਓ ਤੁਸੀਂ। ਠੀਕ ਆ ਜੀ। ਇਹਦੇ ਗੇਜ ਗੋਜ ਹੁੰਦੀ ਪ੍ਰੈਸ਼ਰ ਵਾਲੀ? ਇਹਦੇ ਮੀਟਰ ਪ੍ਰੈਸ਼ਰ ਵੇਖਣਾ ਹੋਵੇ ਕਿਵੇਂ ਕਿ ਬੱਤੀ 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 ਤੇ ਆ।
ਹਾਂਜੀ, ਮੀਟਰ ਮੀਟਰ ਹੈ। ਹਾਂ, ਬੱਤੀ ਤੇ। ਹੂੰ
ਮਾਡਲ ਇਹ ਹੈਗਾ ਬਾਈ ਦੂਜਾ ਦੋ ਹਜ਼ਾਰ ਅੱਠ ਨੌ, ਦੋ ਹਜ਼ਾਰ ਨੌ ਮਾਡਲ, ਸੋਨਾਲੀਕਾ ਸੱਠ।
ਨੌ, ਦੋ ਹਜ਼ਾਰ ਨੌ,
ਟਾਇਰ ਤਾਂ ਬਾਈ ਇਹਦੇ ਲਾਓ ਤੁਸੀਂ, ਹੈ ਸੋਹਣੇ ਤੀਹ ਕੁ ਪੈਸੇ ਤੇ ਬਾਕੀ ਸਾਫ ਆ ਬਾਈ ਟਰੈਕਟਰ।
ਕੰਪਨੀ ਰਿਕਮੈਂਡਡ ਟਾਇਰ ਹੈ।
ਚਲੋ।
ਹਾਂ, ਚਾਰੇ ਨਾਲ।
ਅੱਛਾ, ਨੰਬਰ ਇਹ ਹੋਊਗਾ ਬਾਈ ਰਾਜਸਥਾਨ ਨੰਬਰ।
ਰਾਜਸਥਾਨ ਨੰਬਰ।
ਤੇ ਕੀ ਰੇਟ ਰੂਟ ਕਿਵੇਂ ਦੇਣਾ ਆਪਾਂ?
ਇਹ ਦੋ ਲੱਖ ਸੱਤਰ ਹਜ਼ਾਰ।
ਘਟਾ ਲਈਏ, ਕਿੰਨੇ ਘਟਾ ਲਾਂਗੇ ਇਹ ਦੱਸ?
ਕਰ ਦਿਆਂਗੇ ਮਾਨ ਤਾਨ।
ਕਿੰਨਾ ਕਰ ਦਾਂਗੇ?
ਸੱਠ ਦਾ ਦੇ ਦਾਂਗੇ।
ਸੱਠ ਦਾ?
ਹਾਂਜੀ।
ਮੌਕੇ ਤੇ ਬਾਕੀ ਹੋ ਜਾਊਗਾ।
ਕਰ ਦਿਆਂਗੇ ਮਾਨ।
ਹਨਾ?
ਹਾਂਜੀ।
ਬਾਕੀ ਮੌਕੇ ਤੇ ਹੋ ਜਾਊਗਾ। ਆਹ ਦੂਸਰਾ ਟਰੈਕਟਰ ਆਪਣੇ ਬਾਈ ਕੋਲੇ ਹੈਗਾ ਇੱਕ ਸੱਤ ਸੌ ਚੁਤਾਲੀ।
ਦੋ ਹਜ਼ਾਰ ਪੰਜ ਮਾਡਲ ਹੈ, ਪਹਿਲੀ ਪਾਰਟੀ ਦਾ। ਇਹ ਪਹਿਲੀ ਪਾਰਟੀ ਦਾ, ਸਪੀਡੋਮੀਟਰ ਨਾਲ ਦਾ ਚੱਲਦਾ ਹੈ।
ਅੱਛਾ, ਪਹਿਲੀ ਪਾਰਟੀ ਦਾ, ਪਰ ਹੈ ਮੇਰਾ ਖਿਆਲ ਰਾਜਸਥਾਨ ਨੰਬਰ ਹੈ ਨਾ?
ਆਰ ਜੇ ਤੇਰਾਂ ਨੰਬਰ ਹੈ, ਪਹਿਲੀ ਪਾਰਟੀ ਦਾ।
ਆਰ ਜੇ ਤੇਰਾਂ ਗੰਗਾ ਨਗਰ ਦਾ ਨੰਬਰ, ਪਹਿਲੀ ਪਾਰਟੀ ਦਾ। ਵੇਚ ਕੇ ਫਿਰ ਇੱਕ ਤਾਂ ਜਾਇਜ਼ ਰੇਟ ਤੇ ਵੇਚ ਕੇ ਬੋਲ ਫਿਰ ਕਿੰਨੇ ਪੈਸੇ?
ਸਵਾ ਦੋ ਲੱਖ।
ਸਵਾ ਦੋ ਤਾਂ ਕਿੰਨੇ ਕਿੰਨੇ ਦਾ ਦੇ ਦਾਂਗੇ?
ਵੀਹ ਦਾ ਦੇ ਦੇਂਗੇ।
ਪੰਜ ਨਾਲ ਕੁਝ ਨਹੀਂ ਬਣਨਾ, ਵੱਧ ਕਰਕੇ ਬੋਲਦੇ ਆਪ ਹੀ ਬਸ, ਜਿਹੜਾ ਤੈਨੂੰ ਫੋਨ ਆਵੇ ਤੇ ਵਿਕ ਜੇ।
ਪੰਦਰਾਂ ਦਾ ਲਾਸਟ।
ਦੋ ਲੱਖ ਪੰਦਰਾਂ ਹਜ਼ਾਰ ਬਾਈ। ਬਾਕੀ ਤੁਹਾਨੂੰ ਪਤਾ ਹੀ ਹੈ, ਮੌਕੇ ਤੇ ਵੀ ਥੋੜਾ ਬਹੁਤਾ ਹੋ ਜਾਂਦਾ ਸਾਈ ਨਾਲ, ਕਹਿੰਦਾ ਤਾਂ ਹੁੰਦਾ ਹੀ ਹਰ ਕੋਈ। ਇਹ ਵੀ ਰਾਜਸਥਾਨ ਨੰਬਰ?
ਆਰ ਜੇ ਤੇਰਾਂ, ਪਹਿਲੀ ਪਾਰਟੀ ਦਾ।
ਉਹ ਵੀ ਰਾਜਸਥਾਨ ਨੰਬਰ। ਇਹ ਹੋ ਗਿਆ ਮੰਨੋ ਤੁਸੀਂ ਦੋ ਲੱਖ ਪੰਦਰਾਂ, ਦਸ ਹੀ ਮੰਨ ਕੇ ਆ ਜਾਓ ਬਾਈ ਯਾਰ, ਜਿਹਨੇ ਲੈਣਾ ਬਾਈ ਮੁੱਲ ਕਰੂਗਾ ਸਵਾ ਦੋ ਲੱਖ। ਉਹਦਾ ਆਪਾਂ ਕਿਹਾ ਬਾਈ ਦੂਜਾ
ਦੋ ਸੱਤਰ ਹੀ।
ਬਾਅਦ ਚ ਕਿੰਨਾ ਕਿਹਾ ਸੀ?
ਸੱਠ ਦਾ।
ਦੋ ਲੱਖ ਸੱਠ ਹਜ਼ਾਰ। ਉਹ ਢਾਈ ਤੋਂ ਉੱਪਰ ਮੰਨ ਕੇ ਆ ਜਾਓ ਜਿੱਥੇ ਕਿਤੇ ਸੌਦਾ ਹੋ ਗਿਆ ਬਾਈ। ਅੱਠ ਨੌ ਮਾਡਲ ਆ। ਇੱਕ ਬਾਈ ਕੋਲੇ ਟਰੈਕਟਰ ਹੋਰ ਆ, ਉਹ ਵੀ ਦਿਖਾਉਣੇ ਬਾਈ।
ਛਿਆਨਵੇਂ ਮਾਡਲ ਹੈ।
ਛਿਆਨਵੇਂ ਮਾਡਲ ਆ।
ਸੀਲਡ ਟਰੈਕਟਰ ਹੈ।
ਇਹਦੀ ਗਾਰੰਟੀ ਕਰਦੇ ਬਾਈ, ਇਹ ਸਾਰਾ ਓਰੀਜਨਲ ਆ ਟਰੈਕਟਰ, ਪੰਤਾਲੀ ਗਿਆਰਾਂ ਦੇ ਹਿੱਸੇ ਵਾਲਾ, ਪੈਂਤੀ ਗਿਆਰਾਂ ਐਚ ਡੀ। ਬਾਕੀ ਬਾਈ ਪਤਾ ਹੀ ਹੋਊਗਾ ਤੁਹਾਨੂੰ, ਇਹ ਡਬਲ ਕਲੱਚ ਹੁੰਦਾ ਟਰੈਕਟਰ, ਇਹ ਸਾਫ਼ ਆ, ਮਾਡਲ ਦੇ ਹਿਸਾਬ ਨਾਲ ਪੂਰਾ ਸਾਫ਼ ਆ ਟਰੈਕਟਰ। ਇਹਨੂੰ ਤਾਂ ਬਾਈ ਵੇਚ ਕੇ ਫਿਰ ਕਰਕੇ ਰੇਟ ਕੀ ਹਿਸਾਬ ਕਿਤਾਬ?
ਇੱਕ ਪੰਦਰਾਂ ਦੀ।
ਉਹ ਜਿੰਨੇ ਦਾ ਦੇਣਾ ਉਹਨਾਂ ਕਾ ਆਪਾਂ ਮੁੱਲ ਨਹੀਂ ਕਰਨਾ, ਉਹਨੇ ਦੇ ਦੱਸ ਦੇ ਬਾਈ।
ਲਾਸਟ ਹੀ।
ਲਾਸਟ ਹੀ ਦੱਸ ਦੇ, ਆਪਾਂ ਵੇਚਣਾ ਹੀ ਆ ਸੌਦਾ।
ਪੰਜ ਦਾ।
ਪੰਜ ਦਾ?
ਹਾਂਜੀ।
ਕਰਕੇ ਲੱਖ ਦਾ ਕਹੀਏ ਨਾ ਫੋਨ ਤੇ ਨਾ, ਲਾਸਟ ਲੱਖ ਹੀ ਕਹਿ ਦਈਏ ਕੁਝ।
ਨਹੀਂ ਜੀ।
ਕੋਈ ਨਹੀਂ ਬਾਈ, ਇੰਨਾ ਕੁ ਤਾਂ ਕਰ ਲੂਗਾ, ਕੋਈ ਗੱਲ ਨਹੀਂ ਬਾਈ, ਮੰਨ ਜੂਗਾ ਆਪਣੀ ਗੱਲ ਬਾਈ, ਜਿਹੜੇ ਬਾਈ ਨੂੰ ਪਸੰਦ
ਨਹੀਂ। ਨਹੀਂ, ਆਪਾਂ ਦੱਸੇ ਪੰਦਰਾਂ ਮੰਗ ਕੇ ਫਿਰ ਆਪਾਂ ਲਾਸਟ ਹੀ ਕਿਹਾ ਵੀ ਇੱਕ ਪੰਜ ਦਾ ਦੇਣਾ ਹੈ।
ਪਸੰਦ ਆ ਜਾਏ ਜੀ ਤੇ ਟਰੈਕਟਰ, ਚਾਰ ਪੰਜ ਹਜ਼ਾਰ ਦਾ ਫਰਕ ਆ, ਇਹ ਮੰਨਿਓ ਤੁਸੀਂ ਲੱਖ ਦੇ ਆਸੇ ਪਾਸੇ ਹੈ ਨਾ ਬਾਈ। ਬਾਕੀ ਆਪਾਂ ਅੱਜ ਹੈਗੀ ਆ ਤਰੀਕ ਬਾਈ ਕਿੰਨੀ ਹੋਊਗੀ?
ਬਾਰਾਂ ਤਰੀਕ ਹੈ।
ਬਾਰਾਂ ਜਨਵਰੀ ਦੋ ਹਜ਼ਾਰ ਪੱਚੀ।
ਹਾਂਜੀ।
ਏਰੀਆ ਹੈਗਾ ਪਿੰਡ ਬਾਈ ਦਾ ਤਾਰੇ ਵਾਲਾ, ਮੁਕਤਸਰ ਸਾਹਿਬ ਤੋਂ ਜਲਾਲਾਬਾਦ ਰੋਡ ਤੇ ਪਿੰਡ ਆ ਤਾਰੇ ਵਾਲਾ। ਫੋਨ ਨੰਬਰ ਬਾਈ ਕਿੰਨਾ ਆਪਣਾ?
ਅਠਾਨਵੇਂ ਪੰਜ ਸੌ ਇਕਵੰਜਾ ਉਣੰਜਾ ਛੇ ਸੌ ਬਿਆਸੀ।
ਹੂੰ ਅਠਾਨਵੇਂ ਪੰਜ ਸੌ ਇਕਵੰਜਾ ਉਣੰਜਾ ਛੇ ਸੌ ਬਿਆਸੀ। ਤੇ ਕਿਸੇ ਬਾਈ ਨੇ ਕੋਈ ਹੋਰ ਫੋਟੋ ਮੰਗਾਉਣੀ ਜਾਂ ਟਰੈਕਟਰ ਦਾ ਕੋਈ ਚਾਹਵਾਨ ਹੋਵੇ ਤਾਂ ਗੱਲ ਕਰ ਸਕਦੇ ਹੋ। ਇਹ ਲੱਖ ਰੁਪਏ ਦਾ ਮੰਨਿਓ, ਸੱਤ ਸੌ ਚੁਤਾਲੀ ਮੇਰਾ ਖਿਆਲ ਦੋ ਲੱਖ ਦਸ ਹਜ਼ਾਰ ਦਾ ਗਿਆ।
ਦੋ ਦਸ।
ਦੋ ਦਸ ਦਾ। Sonalika ਸੱਠ ਗਿਆ ਦੋ ਲੱਖ ਸੱਠ ਹਜ਼ਾਰ ਦਾ।
ਹਾਂਜੀ।
ਬਾਕੀ ਬਾਈ।